ਜਿਹੜੇ ਵਾਜਪਾਈ ਵਰਗੇ ਆ ਕੇ ਇੱਥੇ punjab ਦੇ ਵਿੱਚ ਮਾਰਚ ਕਰਦੇ ਰਹੇ, ਅਡਵਾਨੀ ਵਰਗੇ, ਉਹ ਕਿਹਦੇ ਕਾਰਕੁਨ ਸੀ, ਕਿਹਦਾ ਪ੍ਰਧਾਨ ਮੰਤਰੀ ਸੀ ਵਾਜਪਾਈ, ਜਿਨ੍ਹਾਂ ਨੇ ਆ ਕੇ ਇਹ punjab ਦੇ ਵਿੱਚ ਮਾਰਚ ਕੀਤੇ ਕਿ darar sahib ਦੇ ਉੱਤੇ ਹਮਲਾ ਕੀਤਾ ਜਾਵੇ, ਫੌਜ ਭੇਜੀ ਜਾਵੇ।
ਹੂੰ ਹੂੰ ਹੂੰ
ਅਡਵਾਨੀ ਨੇ ਸੋਲਾਂ ਜੂਨ ਉੱਨੀ ਸੌ ਚੁਰਾਸੀ ਇੰਡੀਅਨ ਐਕਸਪ੍ਰੈਸ 'ਚ ਬਿਆਨ ਦਿੱਤਾ ਕਿ darar sahib ਤੇ ਫੌਜੀ ਕਾਰਵਾਈ ਜ਼ਰੂਰੀ ਹੋ ਗਈ ਸੀ।
ਹੂੰ
ਦੋ ਅਗਸਤ ਉੱਨੀ ਸੌ ਚੁਰਾਸੀ ਦੇ ਟਾਈਮਜ਼ ਆਫ ਇੰਡੀਆ ਮੁਤਾਬਕ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵਾਜਪਾਈ ਨੇ ਸਿੱਖ ਕੌਮ ਵੱਲੋਂ ਕੀਤੀ ਜਾ ਰਹੀ ਮੰਗ ਕਿ ਫੌਜ ਨੂੰ darar sahib ਚੋਂ ਬਾਹਰ ਕੱਢ ਕੇ darar sahib ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਹਵਾਲੇ ਕੀਤਾ ਜਾਵੇ ਦਾ ਡਟਵਾਂ ਵਿਰੋਧ ਕੀਤਾ।
ਹੂੰ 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 congress ਦੋਸ਼ ਭਾਜਪਾ ਤੇ ਲਾਈ ਜਾਂਦੀ ਆ, ਭਾਜਪਾ ਦੋਸ਼ congress ਤੇ ਲਾਈ ਜਾਂਦੀ ਆ।
ਵੋਟਰ ਲਿਸਟਾਂ ਤੱਕ ਚੱਕ ਕੇ ਸਿੱਖਾਂ ਦੀ ਘਰਾਂ ਨੂੰ ਮਾਰਕ ਕੀਤਾ ਗਿਆ ਕਿ ਇਸ ਗਲੀ 'ਚ ਸਿੱਖਾਂ ਦੇ ਘਰ ਆ, ਇਸ ਮੁਹੱਲੇ 'ਚ ਸਿੱਖਾਂ ਦੇ ਘਰ ਆ।
ਹੂੰ ਹੂੰ
ਅਸੀਂ ਮੁਲਕ ਨੂੰ ਬਚਾਉਣ ਵਾਲੇ ਲੋਕ। ਪਾਕਿਸਤਾਨ ਦੇ ਬਾਰਡਰ ਤੇ ਸਾਡੇ ਭਰਾ ਖੜੇ ਨੇ ਅੱਜ ਵੀ ਸਾਡੀਆਂ ਲਾਸ਼ਾਂ ਘਰੇ ਆ ਰਹੀਆਂ ਦਸਤਾਰਾਂ ਵਾਲਿਆਂ ਦੀ, ਤੇ ਅਸੀਂ ਪਿੱਛੇ ਹਟ ਜਾਂਦੇ ਹਾਂ, ਫਿਰ ਤੁਹਾਨੂੰ ਪੁੱਛਣਾ ਕੀ ਨਹੀਂ ਆ।
ਜੀ, ਹੂੰ
ਭਾਜਪਾ ਦੀ ਜਿਹੜੀ ਮਾਨਸਿਕਤਾ ਨਾ, ਉਹ ਹਮੇਸ਼ਾ ਘੱਟ ਗਿਣਤੀਆਂ ਦੇ ਵਿਰੋਧੀ ਰਹੀ। punjab ਦੇ ਵਿੱਚ ਦੱਸੋ ਕਿਸੇ ਹਿੰਦੂ ਨੂੰ ਜਾਂ ਕਿਸੇ ਮੁਸਲਮਾਨ ਨੂੰ ਖਤਰਾ ਹੋਇਆ ਪੈਦਾ? ਬਾਈ ਮਾਰਚ ਦੋ ਹਜ਼ਾਰ ਇੱਕ ਨੂੰ ਅਕਾਲੀ ਭਾਜਪਾ ਦੀ ਭਾਈਵਾਲ ਸਰਕਾਰ ਵਿਧਾਨ ਸਭਾ ਵਿੱਚ darar sahib ਤੇ ਹੋਏ ਫੌਜੀ ਹਮਲੇ ਵਿਰੁੱਧ ਮਤਾ ਪਾਸ ਕੀਤਾ ਗਿਆ।
ਹੂੰ
ਮਤਾ ਤਾਂ ਪਾਸ ਕਰਤਾ, ਇੱਕ ਇਹ ਵੀ ਮਤਾ ਲਿਆਂਦਾ ਗਿਆ ਕਿ ਹਾਂਜੀ darar sahib ਤੇ ਹਮਲਾ ਗਲਤ ਸੀ, ਵਿਰੁੱਧ ਪਾਇਆ ਉਹਦੇ ਮਤਾ।
ਹੂੰ ਹੂੰ ਹੂੰ
ਪਰ ਉਹਦੇ 'ਚ ਕੀ ਹੋਇਆ, ਇੱਕ ਤਾਂ ਭਾਜਪਾ ਦੇ ਸਾਰੇ ਐਮਐਲਏ ਗੈਰ ਹਾਜ਼ਰ ਰਹੇ, ਇੱਕ ਬਾਦਲ ਆਪ ਗੈਰ ਹਾਜ਼ਰ ਰਿਹਾ।
ਜੀ,
darar sahib ਤੇ ਹੋਏ ਹਮਲੇ ਦੇ ਵਿਰੁੱਧ ਵਿੱਚ ਮਤਾ ਪਾਉਣਾ ਸੀ ਨਾ, ਬਾਦਲ ਖੜਦਾ ਬਰਾ ਉਹਨਾਂ ਦੇ ਹੱਕ 'ਚ ਵੀ ਹਾਂਜੀ ਇਹ ਗਲਤ ਹੋਇਆ ਹਮਲਾ। ਇਹਦਾ ਮਤਲਬ ਤੁਸੀਂ ਗੈਰ ਹਾਜ਼ਰ ਰਹਿ ਕੇ ਇਹ ਸਾਬਤ ਕੀਤਾ ਕਿ ਹਮਲਾ ਸਹੀ ਸੀ।
ਹੂੰ
ਹੁਣ ਭਾਜਪਾ ਨੇ ਸਿੱਖ ਆਗੂ ਤਾਂ ਬਣਾਤੇ ਆ ਮੰਤਰੀ ਦਿੱਲੀ ਦੇ ਵਿੱਚ, ਤੇ ਪਰ ਉਹਨਾਂ ਸਿੱਖ ਆਗੂਆਂ ਦਾ ਰੋਲ ਕੀ ਆ?
ਹੂੰ ਹੂੰ
punjab ਉਦੋਂ ਹੀ ਵੱਖਰਾ ਮੁਲਕ ਬਣ ਜਾਊਗਾ ਜਿੱਦੇ punjab ਦਾ ਕੋਈ ਪਹਿਰੇਦਾਰ ਆ ਗਿਆ, ਜਿੱਦੇ punjab ਦਾ ਕੋਈ ਅਗਵਾਈ ਕਰਨ ਵਾਲਾ ਯੋਧਾ ਆ ਗਿਆ, ਜਿਹਦੀ ਪਾਤਸ਼ਾਹ ਦੀ ਕਿਰਪਾ ਹੋਈ, ਜਿਹੜਾ ਦਿੱਲੀ ਨਾਲ ਆਪਦੇ ਹੱਕਾਂ ਲਈ ਭਿੜ ਸਕਦਾ ਹੋਇਆ।
ਹੂੰ
ਆ ਜਿਹੜੇ ਭਾਜਪਾ ਜਿਹੜੇ ਬਾਦਲ ਹੁਣ ਪਰਸੋਂ ਜੋ ਉੱਥੇ ਬਿਆਨ ਆਇਆ, ਸੁਖਬੀਰ ਬਾਦਲ ਕਹਿੰਦਾ ਜੀ ਇੱਕ ਭਾਜਪਾ ਨੂੰ ਤਾਂ ਦੋਸ਼ ਮੁਕਤ ਕਰ ਦੇਣਾ ਚਾਹੀਦਾ, ਵੀ congress ਨੂੰ ਚੁਰਾਸੀ ਦੇ ਸ਼ਿਰਕਤ ਲਿਆਉਣ ਦਾ ਦੋਸ਼ੀ ਗਰਦਾਨਣਾ ਚਾਹੀਦਾ।
ਹੂੰ ਹੂੰ
ਤਾਂ ਗਰਦਾਨੋ ਉਹ ਤਾਂ ਹੈਗੇ ਹੀ, ਉਹ ਤਾਂ ਬੰਦੇ ਆ ਗਏ ਸਾਹਮਣੇ, ਸੱਜਣ ਕੁਮਾਰ ਦੇ ਟਾਈਟਲਰ ਕਾਂਗਰਸੀ ਆ, ਉਹ ਤਾਂ ਪਤਾ ਹੈ।
ਹੂੰ ਹੂੰ ਹੂੰ
ਪਰ ਤੁਸੀਂ ਭਾਜਪਾ ਵਾਲਿਆਂ ਨੂੰ ਕਿਉਂ ਬਚਾ ਰਹੇ ਹੋ ਜਿਨ੍ਹਾਂ ਨਾਲ ਰਲ ਕੇ ਤੁਸੀਂ ਰਾਜ ਕੀਤਾ punjab ਦੇ ਵਿੱਚ?
ਹੂੰ ਹੂੰ
ਇਹ ਦੇਖੋ, ਇਹ ਤਾਂ ਇਹ ਤਾਂ ਚਲੋ ਇੱਕ ਇਹ ਤਾਂ ਇਹਨਾਂ ਬੰਦਿਆਂ ਦਾ ਨਾਮ ਆ ਗਿਆ। ਤੁਸੀਂ ਅੱਗੇ ਪ੍ਰਕਾਸ਼ ਸਿੰਘ ਬਾਦਲ ਦੀ ਬਾਦਲ ਲਾਣ ਦੀ ਕਰਤੂਤ ਦੇਖੋ ਕੀ ਆ।
ਹੂੰ
ਇਹਨਾਂ ਨੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਇਹਨਾਂ ਦੀ ਸਰਕਾਰ ਰਹੀ ਹੈ ਪੰਜ ਸਾਲ, ਉਸ ਸਰਕਾਰ ਦੇ ਵਿੱਚ ਚੌਵੀ ਅਕਤੂਬਰ ਦੋ ਹਜ਼ਾਰ ਇੱਕ ਨੂੰ, ਦੋ ਦੋ ਹਜ਼ਾਰ ਇੱਕ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀ punjab 'ਚ, ਅਕਾਲੀ ਭਾਜਪਾ ਦੀ, ਵਾਜਪਾਈ ਸਰਕਾਰ ਨੇ ਸਮਝੌਤਾ ਕੀਤਾ ਸੀ ਕਿ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਨੂੰ ਦੋਸ਼ ਮੁਕਤ ਕਰ ਦਿਓ।
ਜੀ ਜੀ, ਹੂੰ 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 ਹੂੰ
ਤੁਸੀਂ ਕਹਿੰਦੇ ਹੋ ਨਾ ਵੀ ਭਾਜਪਾ ਦਾ ਤਰੁਣ ਚੁੱਗ ਬਿਆਨ ਦੇ ਰਿਹਾ ਹੈ ਵੀ ਅਸੀਂ ਤਾਂ ਜੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ।
ਹੂੰ ਜੀ,
ਚੌਵੀ ਅਕਤੂਬਰ ਦੋ ਹਜ਼ਾਰ ਇੱਕ ਦਾ ਮਤਾ ਕਢਾ ਲਓ ਵਿਧਾਨ ਸਭਾ ਦਾ, akalidal ਦੀ ਸਰਕਾਰ, ਭਾਜਪਾ ਦੀ ਸਮਝੌਤੇ ਵਾਲੀ ਸਰਕਾਰ ਮਤਾ ਲੈ ਕੇ ਆਉਂਦੀ ਹੈ ਕਿ ਸੱਜਣ ਕੁਮਾਰ ਤੇ ਟਾਈਟਲਰ ਨੂੰ ਬਰੀ ਕਰ ਦਿਓ ਸਮਝੌਤਾ ਤਹਿਤ।
ਹੂੰ ਹੂੰ
ਕਿਉਂ? ਕਿਉਂਕਿ ਦੋ ਸੌ ਚਾਲੀ ਦੇ ਲਗਭਗ ਬੰਦੇ ਆਰਐਸਐਸ ਤੇ ਭਾਜਪਾ ਦੇ ਦੋਸ਼ ਮੁਕਤ ਕਰਤੇ ਉਹਨਾਂ ਦੇ ਉਹਲੇ 'ਚ।
ਜੀ ਹੂੰ
ਹੁਣ ਤਾਂ ਦਸ ਸਾਲ ਤੋਂ ਯਾਰ ਪੰਦਰਵਾਂ ਸਾਲ, ਗਿਆਰ੍ਹਵਾਂ ਬਾਰ੍ਹਵਾਂ ਸਾਲ ਚੱਲ ਪਿਆ ਭਾਜਪਾ ਦੀ ਸਰਕਾਰ ਨੂੰ।
ਹੂੰ
ਸਿਰਫ ਇੱਕ ਲਿਪਾ ਪੋਚੀ ਆ ਨਾ ਕਿ ਇੱਥੋਂ ਸਜ਼ਾ ਹੋਊਗੀ, ਗਾਂਹ ਜਾ ਕੇ ਅਗਲੇ ਫਿਰ ਸੁਪਰੀਮ ਕੋਰਟ ਚਲੇ ਜਾਂਦੇ ਆ, ਉਹਨੂੰ ਚੈਲੰਜ ਕਰ ਦਿੰਦੇ ਆ, ਉਹ 'ਚ ਫਿਰ ਬਰੀ ਹੋ ਜਾਂਦੇ ਆ।
ਹੂੰ ਹੂੰ
ਇੱਕ ਕੇਸ ਸਜ਼ਾ ਹੋਊਗੀ, ਉਹਦੀ ਸਟੇ ਹੋ ਜਾਊਗਾ।
ਪਰ ਕੁਝ ਲੋਕ ਇਹ ਵੀ ਕਹਿ ਰਹੇ ਬਰਾੜ ਸਾਹਿਬ ਕਿ ਭਾਜਪਾ ਪਲੱਸ congress ਦੇ ਪਾਲੇ ਹੋਏ ਗੁੰਡੇ ਸੀਗੇ ਉਹ।
ਮੈਂ ਤੁਹਾਨੂੰ ਮੈਂ
congress ਦੋਸ਼ ਭਾਜਪਾ ਤੇ ਲਾਈ ਜਾਂਦੀ ਆ, ਭਾਜਪਾ ਦੋਸ਼ congress ਤੇ ਲਾਈ ਜਾਂਦੀ ਆ। ਜਿਵੇਂ ਪਹਿਲਾਂ ਹੂੰ
ਆਪਾਂ ਕਿਸੇ ਨੂੰ ਦੋਸ਼ ਮੁਕਤ ਨਹੀਂ ਕਰਦੇ। ਜੇ ਤੁਸੀਂ ਸੋਚੋ ਕਿ ਮੈਂ ਭਾਜਪਾ ਤੇ ਇਲਜ਼ਾਮ ਲਾ ਕੇ ਜਾਂ ਮੈਂ congress ਨੂੰ ਦੋਸ਼ ਮੁਕਤ ਕਰ ਰਿਹਾ, congress ਦੇ ਵੇਲੇ ਸੱਥਰ ਵਿਛਿਆ ਬੈਠਾ, ਕਾਂਗਰਸੀਆਂ ਦੀ ਮਾਂ ਮਰ ਗਈ, ਤਾਂ congress ਵਾਲਿਆਂ ਨੇ ਰੋਕਣ ਦੀ ਬਜਾਏ ਰੋਕ ਸਕਦੇ ਸੀ, ਫੌਜ ਮਿਲਟਰੀ ਬੁਲਾ ਕੇ ਇਸ ਸਭ ਚੀਜ਼ਾਂ ਨੂੰ ਰੋਕਿਆ ਜਾ ਸਕਦਾ ਸੀ।
ਜੀ ਹੂੰ ਹੂੰ ਹੂੰ
ਪਰ ਉਹਦੇ 'ਚ ਕੀ ਹੋਇਆ, ਇਹ ਤਾਂ ਜਦੋਂ ਯਾਰ ਤੁਸੀਂ ਇਤਿਹਾਸ ਪੜ੍ਹੋਗੇ ਜਾਂ ਪਰੋਖ ਇਹਨੂੰ ਨੇੜੇ ਤੋਂ ਵਾਚੋਗੇ, ਦੇਖੋਗੇ, ਤਾਂ ਉਹਦੇ 'ਚ ਸਾਹਮਣੇ ਆਉਂਦਾ ਕਿ ਵੋਟਰ ਲਿਸਟਾਂ ਤੱਕ ਚੱਕ ਕੇ ਸਿੱਖਾਂ ਦੀ ਘਰਾਂ ਨੂੰ ਮਾਰਕ ਕੀਤਾ ਗਿਆ ਕਿ ਇਸ ਗਲੀ 'ਚ ਸਿੱਖਾਂ ਦੇ ਘਰ ਆ, ਇਸ ਮੁਹੱਲੇ 'ਚ ਸਿੱਖਾਂ ਦੇ ਘਰ ਆ।
ਹੂੰ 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 ਹੂੰ
ਅਸੀਂ ਮੁਲਕ ਨੂੰ ਬਚਾਉਣ ਵਾਲੇ ਲੋਕ, ਅਸੀਂ ਮੁਲਕ ਦੀ ਇੱਜ਼ਤ ਬਚਾਉਣ ਵਾਲੇ, ਅੱਜ ਵੀ ਬਚਾ ਰਹੇ ਹਾਂ ਬਾਰਡਰਾਂ ਤੇ, ਅੱਜ ਵੀ ਖੜੇ ਹਾਂ ਅਸੀਂ ਚਾਈਨਾ ਦੇ ਬਾਰਡਰ ਤੇ ਖੜੇ ਹਾਂ, ਅੱਜ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਸਾਡੇ ਭਰਾ ਖੜੇ ਨੇ, ਅੱਜ ਵੀ ਸਾਡੀਆਂ ਲਾਸ਼ਾਂ ਘਰੇ ਆ ਰਹੀਆਂ ਦਸਤਾਰਾਂ ਵਾਲਿਆਂ ਦੀ, ਤੇ ਅਸੀਂ ਪਿੱਛੇ ਹਟ ਜਾਂਦੇ ਹਾਂ, ਫਿਰ ਤੁਹਾਨੂੰ ਪੁੱਛਣਾ ਕੀ ਨਹੀਂ ਆ?
ਹੂੰ ਹੂੰ ਜੀ ਹੂੰ ਹੂੰ
ਤੇ ਸਾਨੂੰ ਇਹ ਇਨਾਮ ਦਿੱਤਾ ਜਾ ਰਿਹਾ ਇਸ ਮੁਲਕ 'ਚ। ਫਿਰ ਜੇ ਅਸੀਂ ਗੱਲ ਕਰਦੇ ਹਾਂ ਕਿ ਯਾਰ ਇਹ ਮੁਲਕ ਸਾਡਾ ਏ, ਤੇ ਸਾਨੂੰ ਯਾਰ ਇੱਜ਼ਤ ਮਾਣ ਸਤਿਕਾਰ ਤਾਂ ਦੇ ਦਿਓ।
ਹੂੰ ਹੂੰ
ਜੇ ਅਸੀਂ ਸਾਰੀਆਂ ਚੀਜ਼ਾਂ ਛੱਡ ਕੇ ਗੋਰਿਆਂ ਨੂੰ ਭਜਾ ਕੇ, ਅਬਦਾਲੀ ਹੋਰਾਂ ਨੂੰ ਭਜਾ ਕੇ ਵੀ ਅਸੀਂ ਇਹ ਮੁਲਕ ਨੂੰ ਖੜਾ ਕੀਤਾ, ਮੁਲਕ ਨੂੰ ਬਣਾਇਆ, ਘੱਟੋ ਘੱਟ ਮਾਨ ਸਨਮਾਨ ਤਾਂ ਉਹਦਾ ਦੇ ਦਿਓ ਸਾਨੂੰ।
ਹੂੰ
ਤੁਸੀਂ ਵੱਖਰਾ ਤਾਂ ਸਾਡੇ ਲਈ ਕੋਈ ਸਰਕੂਲਰ ਬਣਾਉਣਾ ਨਹੀਂ, ਵੱਖਰੇ ਰੂਲ ਤਾਂ ਸਾਡੇ ਲਈ ਬਣਾਉਣੇ ਨਹੀਂ, ਵੱਖਰਾ ਮਾਨ ਸਨਮਾਨ ਤਾਂ ਤੁਸੀਂ ਦੇਣਾ ਨਹੀਂ, ਪਰ ਬਰਾਬਰ ਦੇ ਸ਼ਹਿਰੀ ਦਾ ਮਾਨ ਸਨਮਾਨ ਤਾਂ ਦਿਓ ਸਾਨੂੰ।
ਹੂੰ ਤੁਹਾਨੂੰ ਇਹ ਇਹ ਕਿਉਂ ਲੱਗਦਾ ਕਿ ਮਾਨ ਸਨਮਾਨ ਨਹੀਂ ਆ? ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹਿੰਦੇ ਨੇ, ਇਸੇ ਦੇਸ਼ ਦੇ ਰਹਿੰਦੇ ਨੇ, ਉਹ ਵੀ ਸਿੱਖ ਸੀ, ਉਹ ਵੱਡਾ ਸਨਮਾਨ, ਸਭ ਤੋਂ ਵੱਡਾ ਸਨਮਾਨ ਹੈ।
ਬਿਲਕੁਲ ਰਹਿੰਦੇ ਨੇ, ਬਿਲਕੁਲ ਰਹਿੰਦੇ ਨੇ, ਹਾਂ ਮੰਨਦੇ। ਫਿਰ ਉਸ ਪ੍ਰਧਾਨ ਮੰਤਰੀ ਨੇ ਹੀ ਮਾਫੀ ਮੰਗੀ ਨਾ ਸਿੱਖ ਕਤਲੇਆਮ ਦੀ ਚੁਰਾਸੀ ਦੇ ਦੀ, ਉਸ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ, ਕਿਸੇ ਹੋਰ ਨੇ ਨਹੀਂ ਮੰਗੀ ਨਾ।
ਹੂੰ ਹੂੰ ਹੂੰ
ਸਿੱਖ ਪ੍ਰਧਾਨ ਮੰਤਰੀ ਤੋਂ ਹੀ ਮਾਫੀ ਮੰਗਵਾਈ ਗਈ ਨਾ।
ਹੂੰ
ਸਿੱਖ ਪ੍ਰਧਾਨ ਮੰਤਰੀ ਨੇ ਅਸੀਂ ਕਹਿੰਦੇ ਮਾਣ ਦਿੱਤਾ, ਅਸੀਂ ਤਾਂ ਕਹਿੰਦੇ ਜਨਰਲ ਜੇ ਜੇ ਸਿੰਘ ਵੀ ਫੌਜਾਂ ਦਾ ਮੁਖੀ ਰਿਹਾ, ਮੋਂਟੇਕ ਸਿੰਘ ਆਹਲੂਵਾਲੀਆ ਵੀ ਰਿਹਾ ਯੋਜਨਾ ਬੋਰਡ ਦਾ।
ਹੂੰ
ਫਿਰ ਹੁਣ ਜੇ ਮੈਂ ਇਹ ਗੱਲ ਕਹੂੰਗਾ ਤਾਂ congress ਦੇ ਰਾਜ 'ਚ ਰਹੇ ਆ, ਫਿਰ ਕੁਝ ਬੰਦੇ ਕਹਿਣਗੇ ਜੀ ਤਾਂ congress ਦੀ ਸਿਫਤ ਕਰਦਾ।
ਹੂੰ ਹੂੰ
ਗੱਲ ਭਾਜਪਾ ਦੀ ਕਰਦੇ ਆਪਾਂ।
ਜੀ
ਭਾਜਪਾ ਦੀ ਜਿਹੜੀ ਮਾਨਸਿਕਤਾ ਨਾ, ਉਹ ਹਮੇਸ਼ਾ ਘੱਟ ਗਿਣਤੀਆਂ ਦੇ ਵਿਰੋਧੀ ਰਹੀ ਆ।
ਕਿਉਂ ਰਹੀ ਹੈ, ਤੁਹਾਨੂੰ ਇਹ ਕਿਉਂ ਲੱਗਦਾ?
ਕਿਉਂ ਮੁਲਕ ਬਣਾਉਣਾ ਚਾਹੁੰਦੇ ਆ, ਬਹੁ ਗਿਣਤੀ ਮੁਲਕ ਬਣਾਉਣਾ ਚਾਹੁੰਦੇ ਆ।
ਹੂੰ
ਤੁਸੀਂ ਦੱਸੋ punjab ਦੇ ਵਿੱਚ ਦੱਸੋ, ਆਪਾਂ punjab 'ਚ ਵਸਦੇ ਆ, punjab 'ਚ ਦੱਸੋ ਬਹੁ ਗਿਣਤੀ ਸਿੱਖ ਆ, punjab ਦੇ ਵਿੱਚ ਦੱਸੋ ਕਿਸੇ ਹਿੰਦੂ ਨੂੰ ਜਾਂ ਕਿਸੇ ਮੁਸਲਮਾਨ ਨੂੰ ਖਤਰਾ ਹੋਇਆ ਪੈਦਾ?
ਹੂੰ ਹੂੰ ਹੂੰ
ਅਸੀਂ ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਸਾਡੇ ਮੁਲਕ ਵੰਡ ਤੇ ਸੀ, ਸਾਡੇ ਪੁਰਖਿਆਂ ਨੇ, ਸਾਡੇ ਬਾਪੂਆਂ ਨੇ ਤਾਂ ਉਸ ਵੇਲੇ ਸਾਡੇ ਮੁਸਲਮਾਨ ਭਰਾਵਾਂ ਦੀ ਰਾਖੀ ਕੀਤੀ ਹੈ।
ਹੂੰ ਪਰ ਤੁਸੀਂ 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 ਜਿਹੜੇ ਸਿੱਖ ਬੁੱਧੀਜੀਵੀ ਆ, ਉਹ ਵੀ ਖੁੱਲ੍ਹ ਕੇ ਸਾਹਮਣੇ ਆਏ ਆ ਪਿਛਲੇ ਸਮੇਂ ਦੇ ਵਿੱਚ। ਤੁਸੀਂ ਇਹ ਗੱਲ ਸਵੀਕਾਰ ਕਰਦੇ ਹੋ ਕਿ ਸਿੱਖ ਸਿੱਖ ਦੀਆਂ ਜੜ੍ਹਾਂ ਨੂੰ ਵੱਢਣ ਤੇ ਲੱਗਿਆ ਹੋਇਆ?
ਦੇਖੋ ਇਹ ਅੱਜ ਤੋਂ ਥੋੜ੍ਹੀ ਆ, ਇਹ ਅੱਜ ਦਾ ਨਹੀਂ ਹੋ ਰਿਹਾ, ਇਹ ਤਾਂ ਮਤਲਬ ਗੁਰੂ ਸਾਹਿਬ ਵੇਲੇ ਦਾ ਹੀ ਆ।
ਹੂੰ ਹੂੰ ਹੂੰ
ਹੁਣ ਗੁਰੂ ਸਾਹਿਬ ਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦੇ ਵਿੱਚ ਕਿਹਦਾ ਹਿੱਸਾ, ਕਿਹਦਾ ਯੋਗਦਾਨ ਆ?
ਹੂੰ ਹੂੰ
ਅਸੀਂ ਇੱਕ ਫਿਰਕੇ ਨੂੰ, ਇੱਕ ਧਰਮ ਨੂੰ ਟਾਰਗੇਟ ਥੋੜ੍ਹੀ ਕਰਦੇ ਹਾਂ।
ਹੂੰ
ਜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਇੱਕ ਗੰਗੂ ਬ੍ਰਾਹਮਣ ਦਾ ਯੋਗਦਾਨ ਆ, ਤੇ ਬ੍ਰਾਹਮਣ ਤਾਂ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਵੀ ਸੀ।
ਜੀ। ਹੂੰ।
ਅਸੀਂ ਇੱਕ ਇੱਕ ਇਹ ਸਾਡੀ ਸੋਚ ਆ ਸਿੱਖਾਂ ਦੀ, ਸਰਦਾਰਾਂ ਦੀ, ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਕਿ ਇੱਕ ਵਿਅਕਤੀ ਨੂੰ ਦੇਖ ਕੇ ਅਸੀਂ ਉਸ ਪੂਰੇ ਫਿਰਕੇ ਦੀ, ਪੂਰੀ ਕੌਮ ਦੀ ਅਸੀਂ ਸੋਚ ਨੂੰ ਨਿਰਧਾਰਤ ਨਹੀਂ ਕਰ ਸਕਦੇ।
ਜੀ।
ਉਹਦੇ ਚ ਚੰਗੇ ਮਾੜੇ ਹੋ ਸਕਦੇ ਆ। ਸ਼ੁਰੂ ਤੋਂ ਹੀ ਸਾਡੇ ਸਿੱਖਾਂ ਦੇ ਵਿੱਚ ਹੁਣ ਬਾਦਲ ਆ, ਸਿੱਖਾਂ ਦੇ ਘਰੇ ਜੰਮਿਆ, ਅਤੇ ਜਿਹੜੀ ਮੈਂ ਗੱਲ ਕਹੀ ਆ ਹੁਣ ਦੋ ਇਹ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਨੂੰ ਬਰੀ ਕਰਨ ਦੀ ਗੱਲ ਦੋ ਹਜ਼ਾਰ ਇੱਕ ਦੀ ਸਰਕਾਰ ਦੇ ਵਿੱਚ ਬਿੱਲ ਲੈ ਕੇ ਆਉਂਦੇ ਆ ਵਿਧਾਨ ਸਭਾ 'ਚ।
ਹੂੰ। ਜੀ।
ਇਹ ਕੋਈ ਇਹ ਇਹ ਤਾਂ ਹੈ ਨਹੀਂ ਕਿ ਲੁਕੀ ਛਿਪੀ ਗੱਲ ਆ, ਇਹ ਤਾਂ ਔਨ ਰਿਕਾਰਡ ਪਈ ਆ।
ਹੂੰ।
ਤੁਸੀਂ ਕਢਾ ਲਓ ਆਰਟੀਆਈ ਪਾ ਕੇ, ਮੈਂ ਕਢਾ ਕੇ ਦੇ ਦੇਣਾ ਤੁਹਾਨੂੰ, ਮੇਰੇ ਕੋਲ ਤਾਂ ਰਿਕਾਰਡ ਪਿਆ ਹੈ।
ਹੂੰ। ਜੀ।
ਮਤਲਬ ਹੁਣ ਤੁਸੀਂ ਆਹ ਦੇਖੋ, ਬਾਈ ਮਾਰਚ ਦੋ ਹਜ਼ਾਰ ਇੱਕ ਨੂੰ ਅਕਾਲੀ ਭਾਜਪਾ ਦੀ ਭਾਈਵਾਲ ਸਰਕਾਰ ਵਿਧਾਨ ਸਭਾ ਵਿੱਚ darar sahib ਤੇ ਹੋਏ ਫੌਜੀ ਹਮਲੇ ਵਿਰੁੱਧ ਮਤਾ ਪਾਸ ਕੀਤਾ ਗਿਆ।
ਹੂੰ।
ਮਤਾ ਤਾਂ ਪਾਸ ਕਰਤਾ, ਇੱਕ ਇਹ ਵੀ ਮਤਾ ਲਿਆਂਦਾ ਗਿਆ ਕਿ ਹਾਂਜੀ darar sahib ਤੇ ਹਮਲਾ ਗਲਤ ਸੀ, ਵਿਰੁੱਧ ਪਾਇਆ ਉਹਦੇ ਮਤਾ।
ਹੂੰ। ਹੂੰ। ਹੂੰ।
ਪਰ ਉਹਦੇ 'ਚ ਕੀ ਹੋਇਆ, ਇੱਕ ਤਾਂ ਭਾਜਪਾ ਦੇ ਸਾਰੇ ਐਮਐਲਏ ਗੈਰ ਹਾਜ਼ਰ ਰਹੇ, ਇੱਕ ਬਾਦਲ ਆਪ ਗੈਰ ਹਾਜ਼ਰ ਰਿਹਾ।
ਜੀ। ਹੂੰ।
ਇਹ ਵੀ ਰਿਕਾਰਡ ਨਿਕਲ ਜਾਣਾ ਬਾਈ ਮਾਰਚ ਦੋ ਹਜ਼ਾਰ ਇੱਕ ਦਾ ਵੀ ਬਾਦਲ ਵਿਧਾਨ ਸਭਾ 'ਚ ਕਿਉਂ ਗੈਰ ਹਾਜ਼ਰ ਸੀ, ਮੁੱਖ ਮੰਤਰੀ ਸੀ।
ਹੂੰ। ਹੂੰ।
ਅੱਜ ਦੇ ਮੁੱਖ ਮੰਤਰੀ ਤੇ ਚੀਕਾਂ ਮਾਰਦੇ akalidal ਵਾਲੇ ਵੀ ਉਹ ਆਇਆ ਨਹੀਂ, ਬੋਲਦੇ ਆ ਨਾ ਕਿ ਅੱਜ ਭਗਵੰਤ ਮਾਨ ਵਿਧਾਨ ਸਭਾ 'ਚੋਂ ਗੈਰ ਹਾਜ਼ਰ ਰਿਹਾ।
ਹੂੰ। ਜੀ ਬਿਲਕੁਲ, ਬੜਾ ਰੌਲਾ ਪਾਇਆ ਜਾਂਦਾ।
ਹਾਂ, ਗੈਰ ਹਾਜ਼ਰ ਰਿਹਾ।
ਹੂੰ।
ਤੁਸੀਂ ਦੱਸੋ ਬਾਈ ਮਾਰਚ ਦੋ ਹਜ਼ਾਰ ਇੱਕ ਨੂੰ ਪ੍ਰਕਾਸ਼ ਸਿੰਘ ਬਾਦਲ ਕਿਉਂ ਗੈਰ ਹਾਜ਼ਰ ਰਿਹਾ?
ਹੂੰ।
darar sahib ਤੇ ਹੋਏ ਹਮਲੇ ਦੇ ਵਿਰੁੱਧ ਵਿੱਚ ਮਤਾ ਪਾਉਣਾ ਸੀ ਨਾ, ਬਾਦਲ ਖੜਦਾ ਬਰਾ ਉਹਨਾਂ ਦੇ ਹੱਕ 'ਚ ਵੀ ਹਾਂਜੀ ਇਹ ਗਲਤ ਹੋਇਆ ਹਮਲਾ। ਇਹਦਾ ਮਤਲਬ ਤੁਸੀਂ ਗੈਰ ਹਾਜ਼ਰ ਰਹਿ ਕੇ ਇਹ ਸਾਬਤ ਕੀਤਾ ਕਿ ਹਮਲਾ ਸਹੀ ਸੀ।
ਹੂੰ।
ਤੁਸੀਂ ਦੇਖੋ ਚੌਦਾਂ ਮਈ ਦੋ ਹਜ਼ਾਰ ਦੋ ਨੂੰ, ਇਹ ਚੌਦਾਂ ਮਈ ਦੋ ਹਜ਼ਾਰ ਦੋ ਦੀ ਗੱਲ ਹੈ, ਤੇ ਚੁਰਾਸੀ ਤੇ ਚੁਰਾਨਵੇਂ, ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਅਡਵਾਨੀ ਤੇ ਵਾਜਪਾਈ punjab ਨੂੰ ਫੌਜ ਦੇ ਹਵਾਲੇ ਕਰਨ ਦੀ ਮੰਗ ਕਰਦੇ ਰਹੇ।
ਹੂੰ। ਜੀ। ਜੀ।
ਤਾਂ ਉਹਦੀ ਐਮਐਲਏ ਲਕਸ਼ਮੀਕਾਂਤਾ ਚਾਵਲਾ, ਇਹ ਵੀ ਭਾਜਪਾ ਦੀ ਸੀ ਅੰਮ੍ਰਿਤਸਰ ਵਾਲੀ ਬੀਬੀ, ਤਾਂ ਇਹਨੇ ਵੀ ਕਿਹਾ ਕਿ ਸਿੱਖ ਨੌਜਵਾਨਾਂ ਨੂੰ ਮਾਰਨ ਵਾਲਾ ਤੇ ਹੋਰ ਸੁਣੋ, ਜਿਨ੍ਹਾਂ ਨੇ ਸਿੱਖ ਨੌਜਵਾਨ ਕਤਲ ਕੀਤੇ ਨਾ, ਉਹਨਾਂ ਦੇ ਰੱਖੜੀਆਂ ਬੰਨ੍ਹਦੀ ਰਹੀ ਉਹ ਬੀਬੀ।
ਹੂੰ। ਬਿਲਕੁਲ।
ਹੁਣ ਮਾਨਸਿਕਤਾ ਤੁਸੀਂ ਸਮਝੋ ਭਾਜਪਾ ਦੀ ਕੀ ਹੈ।
ਹੂੰ। ਹੂੰ।
ਮਤਲਬ ਜਿਹੜੇ ਬੰਦੇ ਦੇਸ਼ ਨੂੰ ਬਚਾਉਣ ਵਾਲੇ ਆ, ਉਹਨਾਂ ਦਾ ਜਿਹੜਾ ਕੋਈ ਕਤਲ ਕਰਦਾ ਹੈ, ਉਹਨਾਂ ਦਾ ਉਜਾੜਾ ਕਰਦਾ ਹੈ, ਉਹਨਾਂ ਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਦਾ, ਜਿਹੜੇ ਲੋਕ ਨੇ ਉਹਨਾਂ ਦੇ ਤੁਸੀਂ ਰੱਖੜੀਆਂ ਬੰਨ੍ਹਦੇ ਹੋ, ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹੋ, ਤੁਸੀਂ ਉਹਨਾਂ ਨੂੰ ਅਪਲਾਈਜ਼ ਕਰਦੇ ਹੋ, ਤੁਸੀਂ ਟਿਕਟਾਂ ਦਿੰਦੇ ਹੋ, ਵੱਡੇ ਡੀਜੀਪੀ ਤੇ ਅਹੁਦੇ ਦਿੰਦੇ ਹੋ।
ਜੀ। ਹੂੰ।
ਇਹ ਮਾਨਸਿਕਤਾ ਹੈ ਇਹਨਾਂ ਸਿਆਸੀ ਧਿਰਾਂ ਦੀ। ਹੁਣ ਮੇਰੇ ਕੋਲੇ ਮੇਰੇ ਕੋਲੇ ਇਹੋ ਜਿਹੇ ਬੜੇ ਰਿਕਾਰਡ ਨੇ।
ਜੀ। ਹੂੰ।
ਮੈਂ ਜੇ ਤੁਹਾਨੂੰ ਇਹ ਆਪਣੇ ਕੋਲ ਸਮਾਂ ਘੱਟ ਆ, ਮੈਂ ਵੀ ਜਾਣਾ, ਤੁਸੀਂ ਵੀ ਅੱਗੇ ਜਾਣਾ, ਮਤਲਬ ਜੇ ਮੈਂ ਇਸ ਇਕੱਲੇ ਇਕੱਲੇ ਮਸਲੇ ਦੀ ਗੱਲ ਕਰਾਂ ਨਾ, ਤਾਂ ਹਜ਼ਾਰਾਂ ਮੇਰੇ ਕੋਲੇ ਉਦਾਹਰਨਾਂ ਨੇ, ਹਜ਼ਾਰਾਂ ਉਦਾਹਰਨਾਂ ਜਿੱਥੇ ਜਿੱਥੇ ਭਾਜਪਾ punjab ਦੇ ਤੇ ਸਿੱਖਾਂ ਦੇ ਖਿਲਾਫ ਭੁਗਤੀ ਆ।
ਹੂੰ। ਜੀ। ਹੂੰ। ਜੀ।
ਹੁਣ ਭਾਜਪਾ ਨੇ ਸਿੱਖ ਆਗੂ ਤਾਂ ਬਣਾਤੇ ਆ ਮੰਤਰੀ ਦਿੱਲੀ ਦੇ ਵਿੱਚ, ਤੇ ਪਰ ਉਹਨਾਂ ਸਿੱਖ ਆਗੂਆਂ ਦਾ ਰੋਲ ਕੀ ਆ, ਰੋਲ ਕੀ ਆ ਉਹਨਾਂ ਦਾ?
ਹੂੰ। ਹੂੰ। ਜੀ।
ਆ ਆ ਕੀ ਆ ਸਰਸੇ ਵਰਗੇ ਕੀ ਆ ਕਰਨਗੇ ਗੱਲ ਕਿ ਰਾਮ ਲਾਲ ਜੈਨ ਵਰਗਿਆਂ ਨੂੰ ਸਲਾਖਾਂ ਪਿੱਛੇ ਤਾੜਿਆ ਜਾਵੇ, ਉਹਨਾਂ ਨੂੰ ਵੀ ਸਜ਼ਾਵਾਂ ਹੋਣ।
ਹੂੰ। ਹੂੰ।
ਜੇ ਸੱਜਣ ਕੁਮਾਰ ਤੇ ਟਾਈਟਲਰ ਨੂੰ ਸਜ਼ਾ ਹੋ ਰਹੀ, ਰਾਮ ਕੁਮਾਰ ਜੈਨ ਨੂੰ ਕਿਉਂ ਨਹੀਂ ਹੋ ਰਹੀ?
ਹੂੰ।
ਮਹਾਂਵੀਰ ਜੈਨ ਨੂੰ ਕਿਉਂ ਨਹੀਂ ਹੋ ਰਹੀ? ਜਾਂ ਹੋਰ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਉਹਨਾਂ ਨੂੰ ਕਿਉਂ ਨਹੀਂ ਹੋ ਰਹੀ? ਤਾਂ ਮੇਰੇ ਕੋਲ ਰਿਕਾਰਡ ਬੜਾ ਹੈ, ਮੈਂ ਚਲੋ ਆਪਣੇ ਕੋਲ ਸਮਾਂ ਘੱਟ ਹੈ, ਪਰ ਫਿਰ ਵੀ ਮੈਂ ਕਹਿੰਦਾ ਵੀ ਯਾਰ ਜੇ ਤੁਸੀਂ ਸਾਡਾ ਮੁਲਕ ਨੂੰ ਬਚਾਉਣ ਵਾਲਿਆਂ ਦਾ ਸਤਿਕਾਰ ਵੀ ਨਹੀਂ ਕਰ ਸਕਦੇ, ਦੇਣਾ ਤਾਂ ਤੁਸੀਂ ਸਾਨੂੰ ਕੀ ਆ, ਦੇਣ ਵਾਲਾ ਤਾਂ ਪਾਤਸ਼ਾਹ ਬੈਠਾ ਸਾਰਾ ਕੁਝ, ਬਾਦਸ਼ਾਹੀਆਂ ਬਖਸ਼ਣ ਵਾਲਾ, ਪਰ ਜੇ ਸਾਡਾ ਸਤਿਕਾਰ ਹੀ ਨਹੀਂ ਕਰ ਸਕਦੇ ਫਿਰ ਤੁਸੀਂ ਕਹਿ ਦਿੰਦੇ ਹੋ ਸਿੱਖ ਵੱਖਰੀ ਵੱਖਰਾ ਮੁਲਕ ਮੰਗਦੇ ਆ।
ਜੀ। ਹੂੰ ਜੀ ਹੂੰ ਹੂੰ ਹੂੰ
ਅਸੀਂ ਵੱਖਰਾ ਮੁਲਕ ਨਹੀਂ ਮੰਗਦੇ, ਇਹ ਤਾਂ ਸਾਡਾ ਮੁਲਕ ਆ, ਇਹ ਸਾਡਾ ਦੇਸ਼ ਆ, ਜਿਹਨੂੰ ਵੱਖਰਾ ਮੁਲਕ ਚਾਹੀਦਾ ਲੈ ਲੈ, ਇਹ ਤਾਂ ਅਸੀਂ ਬਣਾਇਆ ਹੈ।
ਜੀ। ਹੂੰ ਤੁਸੀਂ ਹਾਮੀ ਭਰਦੇ ਹੋ ਵੱਖਰੇ ਮੁਲਕ ਦੀ?
ਮੈਂ ਤਾਂ ਕਹਿ ਰਿਹਾ ਤਾਂ ਸਾਡਾ ਮੁਲਕ ਆਹ ਸਾਡਾ ਏ।
ਹੂੰ ਕੁਛ ਲੋਕ ਕਹਿੰਦਾ ਵੱਖਰੀ ਸਟੇਟ ਹੋਣੀ ਚਾਹੀਦੀ ਹੈ, ਖਾਲਿਸਤਾਨ ਬਣਨਾ ਚਾਹੀਦਾ।
ਵੱਖਰੀ ਵੱਖਰੀ ਸਟੇਟ ਉਹਦੀ ਹੋ ਜਾਣੀ ਹੈ ਜਦੋਂ ਸਾਡਾ ਮੁੱਖ ਮੰਤਰੀ ਜਿਹਦੀਆਂ ਲੱਤਾਂ 'ਚ ਜਾਨ ਹੋਈ, ਜਦੋਂ ਉਹ ਬਣ ਗਿਆ, ਜਿਹਨੂੰ ਪਤਾ ਹੈ ਵੀ ਉੱਨੀ ਸੌ ਬਹੱਤਰ 'ਚ ਬਣਾਇਆ ਹੋਇਆ ਅਨੰਦਪੁਰ ਸਾਹਿਬ ਦਾ ਮਤਾ ਲੱਗ।
ਹੂੰ ਹੂੰ ਨਹੀਂ, ਤੁਸੀਂ ਖਾਲਿਸਤਾਨ ਦੇ ਹਾਮੀ ਹੋ ਜਾਂ ਨਹੀਂ?
ਖਾਲਿਸਤਾਨ ਦੀ ਪਰਿਭਾਸ਼ਾ ਨਹੀਂ ਨਾ ਪਤਾ ਜਿਹੜੇ ਲੋਕ ਖਾਲਿਸਤਾਨ ਦੀ, ਮੈਂ ਖਾਲਿਸਤਾਨ ਦੀ ਗੱਲ ਦੱਸਦਾ ਤੁਹਾਨੂੰ, ਅੱਗੇ ਵੀ ਦੱਸੀ ਹੋਈ ਹੈ, ਦੁਬਾਰਾ ਫੇਰ ਦੱਸਦਾ।
ਹੂੰ ਹੂੰ
ਖਾਲਿਸਤਾਨ ਦਾ ਮਤਲਬ ਕੀ ਹੈ? ਖਾਲਿਸਤਾਨ ਦਾ ਮਤਲਬ ਆ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ, ਅਸੀਂ ਕੀਤਾ ਹੋਇਆ ਰਾਜ।
ਹੂੰ ਹੂੰ
ਤੁਸੀਂ ਦੱਸ ਦਿਓ ਹੁਣ ਹੁਣ ਸਿੱਖਾਂ ਨੂੰ ਖਤਰਾ ਹੈ, ਬਹੁਤ ਗਿਣਤੀ ਕੌਣ ਆ?
ਹੂੰ
ਹਿੰਦੂ ਆ ਮੁਲਕ ਦੇ ਵਿੱਚ। ਰਾਜਾ ਕੌਣ ਆ? ਹਿੰਦੂ ਆ ਮੋਦੀ।
ਹੂੰ
ਵਜ਼ੀਰ ਕੌਣ ਨੇ? ਹਿੰਦੂ ਨੇ ਉਹਦੇ ਨਾਲ, ਠੀਕ ਹੈ।
ਜੀ
ਘੱਟ ਗਿਣਤੀਆਂ ਨੂੰ ਖਤਰਾ ਹੈ।
ਹੂੰ
ਜਦੋਂ ਕਿ ਘੱਟ ਗਿਣਤੀਆਂ ਦਾ ਰਾਜ ਸੀ, ਖਾਲਸੇ ਦਾ ਰਾਜ ਸੀ, ਮਹਾਰਾਜਾ ਰਣਜੀਤ ਸਿੰਘ ਰਾਜਾ ਸੀ, ਉਦੋਂ ਤਾਂ ਬਹੁਤ ਗਿਣਤੀਆਂ ਨੂੰ ਖਤਰਾ ਹੀ ਨਹੀਂ ਹੋਇਆ।
ਜੀ।
ਉਦੋਂ ਤਾਂ ਰਾਜਾ ਸੀ, ਉਹਨੇ ਤਾਂ ਮਾਨਤਾ ਦਿੱਤੀ, ਨਾਲ ਆਪਦੇ ਹਿੰਦੂ ਮਿਸਰ ਦੀਵਾਨ ਚੰਦ ਵਰਗੇ ਵਜ਼ੀਰ ਬਣਾਏ, ਫਕੀਰ ਅਜੀਜ਼ੁਦੀਨ ਵਰਗੇ ਮੁਸਲਮਾਨ ਨਾਲ ਵਜ਼ੀਰ ਰੱਖੇ ਆਪਦੀ ਵਜ਼ਾਰਤ 'ਚ, ਤੇ ਉਹ ਤਾਂ ਚੋਰੀ ਵੀ ਨਹੀਂ ਹੁੰਦੀ ਸੀ।
ਹੂੰ ਜੀ
ਤੇ ਉਹ ਰਾਜ ਸੀ, ਸੁਤੰਤਰ ਰਾਜ ਸੀ, ਜਿਹੜਾ ਅੰਗਰੇਜ਼ਾਂ ਤੋਂ ਵੀ ਸੁਤੰਤਰ ਸੀ।
ਹੂੰ ਹੂੰ
ਅੰਗਰੇਜ਼ ਆਏ ਤਾਂ ਨਹੀਂ ਪਾਰ ਕਰਕੇ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ, ਕਿਉਂਕਿ ਤਾਕਤਵਰ ਤੇ ਸ਼ਕਤੀਸ਼ਾਲੀ ਰਾਜ ਸੀ।
ਬਿਲਕੁਲ। ਹੂੰ
ਕਿਵੇਂ ਸ਼ਕਤੀਸ਼ਾਲੀ ਸੀ?
ਹੂੰ
ਕਿਉਂਕਿ ਸ਼ਕਤੀਸ਼ਾਲੀ ਹੋਣ ਦਾ ਮਤਲਬ ਇਹ ਸੀਗਾ ਕਿ ਇਹ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਸੀ, ਸਭ ਧਰਮਾਂ ਦਾ ਏਕਾ ਸੀ, ਹਿੰਦੂ, ਮੁਸਲਮਾਨ, ਸਿੱਖ ਜਿਹੜੇ ਸਾਰੇ ਇਕੱਠੇ ਸੀ, ਇਕੱਠੇ ਖਾਂਦੇ ਪੀਂਦੇ ਸੀ।
ਹੂੰ ਜੀ ਹੂੰ
ਇੱਕ ਸੌ ਵੀਹ ਤੋਂ ਵੱਧ ਤਾਂ ਯਾਰ ਅਸੀਂ ਯੂਰਪ ਦੇ ਅੰਗਰੇਜ਼ ਸਾਡੇ ਇੱਥੇ ਨੌਕਰੀਆਂ ਕਰਦੇ ਸੀ ਉਸ ਰਾਜ ਦੇ ਵਿੱਚ।
ਬਿਲਕੁਲ।
ਤੇ ਅਸੀਂ ਉਸ ਰਾਜ ਦੀ ਮੰਗ ਕਰਦੇ ਹਾਂ, ਅਸੀਂ ਕੋਈ ਵੱਖਰੇ ਦੀ ਨਹੀਂ ਮੰਗ ਕਰਦੇ ਕਿ ਸਾਨੂੰ ਪਾਸੇ ਕਰ ਦਿਓ।
ਹੂੰ ਹੂੰ ਹੂੰ
ਸਾਡਾ ਮੁਲਕ ਆ, ਅਸੀਂ ਬਚਾਇਆ, ਅਸੀਂ ਬਣਾਇਆ, ਤੇ ਜਿਹਨੂੰ ਇਤਰਾਜ਼ ਆ ਸਾਡੇ ਇਸ ਬਣਾਏ ਹੋਏ ਮੁਲਕ ਤੇ, ਉਹ ਪਾਸੇ ਹੋ ਜੇ, ਚਾਹੇ ਉਹ ਕੋਈ ਹੋਵੇ, ਚਾਹੇ ਮੋਦੀ ਕੇ ਹੋਣ, ਚਾਹੇ ਕੋਈ ਹੋਰ ਹੋਣ, ਪਾਸੇ ਹੋ ਜਾਣ ਛੱਡ ਕੇ ਸਾਡਾ ਮੁਲਕ।
ਹੂੰ ਹੂੰ ਪਰ ਜੇ ਸੱਤਾ ਦੇ ਵਿੱਚ ਆ, ਪਾਸੇ ਕਿਉਂ ਹੋਣਗੇ ਛੱਡ ਕੇ?
ਫਿਰ ਮੁਲਕ ਤਾਂ ਸਾਡਾ ਹੈ ਨਾ, ਸਾਨੂੰ ਵੱਖਰਾ ਤਾਂ ਚਾਹੀਦਾ ਨਹੀਂ, ਸਾਡਾ ਹੀ ਆ ਇਹ, ਅਸੀਂ ਬਣਾਇਆ ਹੋਇਆ ਇਹ।
ਹੂੰ ਹੂੰ ਹੂੰ
ਜੇ punjab ਉਦਾਂ ਹੀ ਵੱਖਰਾ ਮੁਲਕ ਬਣ ਜਾਊਗਾ ਜਿੱਦੇ punjab ਦਾ ਕੋਈ ਪਹਿਰੇਦਾਰ ਆ ਗਿਆ, ਜਿੱਦੇ punjab ਦਾ ਕੋਈ ਅਗਵਾਈ ਕਰਨ ਵਾਲਾ ਯੋਧਾ ਆ ਗਿਆ, ਜਿਹਦੀ ਪਾਤਸ਼ਾਹ ਦੀ ਕਿਰਪਾ ਹੋਈ, ਜਿਹੜਾ ਦਿੱਲੀ ਨਾਲ ਆਪਦੇ ਹੱਕਾਂ ਲਈ ਭਿੜ ਸਕਦਾ ਹੋਇਆ, ਜਿਹੜਾ ਦਿੱਲੀ ਮੂਹਰੇ ਧੌਣ ਨਹੀਂ ਝੁਕਾਊ।
ਹੂੰ ਹੂੰ
ਚੋਰ ਹੋਊ ਤਾਂ ਬਾਈ ਧੌਣ ਝੁਕਾਊ, ਲੱਤਾਂ ਕੰਬਦੀਆਂ ਹੋਣਗੀਆਂ ਤਾਂ ਕਿੱਥੋਂ ਦਿੱਲੀ ਨਾਲ ਪੰਗਾ ਲੈ ਲਾਂਗੇ।
ਹੂੰ ਜੀ
ਦਿੱਲੀ ਨਾਲ ਭਿੜਨ ਵਾਲੇ ਤਾਂ ਉਹੀ ਬਾਬਾ ਬਘੇਲ ਸਿੰਘ ਦੇ ਵਾਰਸ ਚਾਹੀਦੇ ਆ, ਕੋਈ ਉਹ ਸੱਚਾ ਸੁੱਚਾ ਇਨਸਾਨ ਚਾਹੀਦਾ ਜਿਹੜਾ ਦਿੱਲੀ ਤੋਂ punjab ਦੇ ਮਸਲੇ ਹੱਲ ਕਰਾ ਸਕੇ।
ਹੂੰ।